ਅੱਜ ਸਵੇਰ ਸਮੇਂ ਵੀ ਇੱਕ ਸੜਕੀ ਹਾਦਸਾ ਵਾਪਰਿਆ ਹੈ, ਜਿਹੜਾ ਕਿ ਸੰਗਰੂਰ ਰੋਡ ਕੈਂਚੀਆਂ ਦੇ ਵਿੱਚ ਇੱਕ ਬੜਾ ਭਿਆਨਕ ਹਾਦਸਾ ਵਾਪਰਿਆ ਹੈ। ਧੁੰਦ ਕਾਰਨ ਇਸ ਜਗ੍ਹਾ ਤੇ, ਜਿੱਥੇ ਪਹਿਲਾਂ ਵੀ ਕੱਲ ਇੱਕ ਗੱਡੀ ਦਾ ਹਾਦਸਾ ਵਾਪਰਿਆ ਸੀਗਾ, ਉਸ ਦੇ ਨਾਲ ਧੁੰਦ ਕਾਰਨ ਹੁਣ ਇਸ ਵਕਤ ਦਾ ਜਿਹੜਾ ਕਿ ਤੁਹਾਨੂੰ ਸੀਨ ਦਿਖਾਉਂਦੇ ਹਾਂ ਕਿਸ ਤਰ੍ਹਾਂ ਦੇ ਹਾਲਾਤ ਨੇ ਔਰ ਗੱਡੀ ਕਿਸ ਤਰ੍ਹਾਂ ਡੇਂਜਰ ਹੋਈ ਆ, ਪੁੱਠੀ ਹੋ ਗਈ ਆ ਗੱਡੀ ਇਸ ਵਕਤ। ਜਿਹੜੀ ਕਿ ਇਹ ਸੜਕੀ ਹਾਦਸੇ ਇਸ ਜਗ੍ਹਾ ਤੇ ਵਾਪਰਨ ਦਾ ਕਾਰਨ ਕੀ ਹੈ? ਕਿਉਂਕਿ ਪ੍ਰਸ਼ਾਸਨ ਜਾਂ ਜਿਹੜੇ ਕਿ ਇਹ ਹਾਦਸੇ ਨੂੰ ਰੋਕਣ ਵਾਸਤੇ ਇੱਥੇ ਕੋਈ ਸਥਾਈ ਹੱਲ ਨਹੀਂ ਕੀਤਾ ਗਿਆ ਅਜੇ ਤੱਕ। ਇਹ ਜਿਹੜਾ ਬਹੁਤ ਇੱਕ ਇਸ ਵਕਤ ਦਾ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰ੍ਹਾਂ ਦਾ ਜਿਹੜਾ ਇਹ ਇਹ ਚੌਂਕ ਹੈ ਔਰ ਟ੍ਰੈਫਿਕ ਕਿਸ ਤਰ੍ਹਾਂ ਇੱਥੋਂ ਧੁੰਦ ਦੇ ਵਿੱਚ ਦੀ ਲੰਘਦੀ ਆ। ਧੁੰਦ ਕਾਰਨ ਇੱਥੇ ਪਤਾ ਨਹੀਂ ਲੱਗ ਪਾਉਂਦਾ ਕਿ ਕਿਸ ਤਰ੍ਹਾਂ ਇਹ ਜਿਹੜੇ ਹਾਦਸੇ ਵਾਪਰ ਜਾਂਦੇ ਨੇ ਔਰ ਇਸੇ ਤਰ੍ਹਾਂ ਹੀ ਇਹ ਗੱਡੀ ਦਾ ਹਾਦਸਾ ਵਾਪਰਿਆ ਹੈ। ਤੁਹਾਨੂੰ ਇਸ ਵਕਤ ਦਾ ਸੀਨ ਦਿਖਾਉਂਦੇ ਕਿਸ ਤਰ੍ਹਾਂ ਗੱਡੀ ਦੇ ਹਾਲਾਤ ਨੇ ਔਰ ਕਿਸ ਤਰ੍ਹਾਂ ਇਹ ਗੱਡੀ ਪੁੱਠੀ ਹੋਈ ਆ ਵਿੱਚ ਲੱਗ ਕੇ। ਅੱਗ- ਇਹ ਕਾਫੀ ਵੱਡਾ ਭਿਆਨਕ ਹਾਦਸਾ ਹੈ, ਜਿਹੜਾ ਕਿ ਇਸ ਜਗ੍ਹਾ ਤੇ ਹਰ ਰੋਜ਼ ਦੀ ਤਰ੍ਹਾਂ ਹੀ ਹਾਦਸੇ ਵਾਪਰਦੇ ਨੇ ਔਰ ਇਹ ਵੀ ਜਿਹੜਾ ਹਾਦਸਾ ਵਾਪਰਿਆ ਹੈ, ਕਿਸ ਤਰ੍ਹਾਂ ਦੇ ਹਾਲਾਤ ਨੇ, ਹੋ ਸਕਦਾ ਇਹਨਾਂ ਦੇ ਵਿੱਚ ਕਿਸ ਤਰ੍ਹਾਂ ਜਿਹੜੇ ਬੈਠੇ ਹੋਣਗੇ ਉਹਨਾਂ ਦਾ ਕੀ ਪੋਜੀਸ਼ਨ ਹੋਵੇਗੀ, ਲੇਕਿਨ ਅਸੀਂ ਉਹ ਵੀ ਜਾਣਕਾਰੀ ਹਾਸਲ ਕਰਾਂਗੇ। ਅਜੇ ਤੱਕ ਤੁਹਾਨੂੰ ਇਸ ਵਕਤ ਦੀ ਜਿਹੜੀ ਜਾਣਕਾਰੀ ਦੇ ਰਹੇ ਹਾਂ ਕਿਸ ਤਰ੍ਹਾਂ ਇਹ ਸੜਕੀ ਹਾਦਸੇ ਵਾਪਰ ਰਹੇ ਨੇ ਇੱਥੇ ਪਾਤੜਾਂ ਦੇ ਵਿੱਚ, ਜਿਹੜਾ ਸੰਗਰੂਰ ਰੋਡ ਕੈਂਚੀਆਂ ਦੇ ਵਿੱਚ ਕਾਫੀ ਹਾਦਸੇ ਵਾਪਰ ਚੁੱਕੇ ਨੇ, ਪਰ ਇਹ ਹਾਦਸੇ ਰੋਕਣ ਵਾਸਤੇ ਅਜੇ ਤੱਕ ਕੋਈ ਇੱਥੇ ਬੱਤੀ ਜਾਂ ਕੋਈ ਕਿਸੇ ਤਰ੍ਹਾਂ ਦਾ ਪੁਖਤਾ ਪ੍ਰਬੰਧ ਨਹੀਂ ਕੀਤਾ ਗਿਆ ਕਿ ਜਿਹੜਾ ਦੂਰੋਂ ਆਂਦੀ ਗੱਡੀ ਨੂੰ ਜਿਹੜਾ ਇੱਕਦਮ ਟੀ ਪੁਆਇੰਟ ਦੇ ਉੱਤੇ ਇੱਥੇ ਦਿਖਾਈ ਦੇਵੇ, ਕਿਉਂਕਿ ਧੁੰਦ ਕਾਰਨ ਇਹ ਹਾਦਸੇ ਵਾਪਰਦੇ ਨੇ। ਕਾਫੀ ਜ਼ਿਆਦਾ ਇਹ ਇੱਕ ਡੇਂਜਰ ਮਾਹੌਲ ਦੇਖਣ ਨੂੰ ਮਿਲਦਾ ਹੈ, ਪਰ ਹੁਣ ਦੇਖਣਾ ਹੋਵੇਗਾ ਕਿ ਇਸ ਨੂੰ ਰੋਕਣ ਵਾਸਤੇ ਕਿੰਨਾ ਕੁ ਸਮਾਂ ਹੋਰ ਲੱਗੇਗਾ।